ਹੈਲੋ ਜੀ, ਸਤਿ ਸ੍ਰੀ ਅਕਾਲ। Pind Punjab De channel ਤੁਹਾਡਾ ਸਵਾਗਤ ਆ। ਤੇ ਅੱਜ ਦੀ ਵੀਡੀਓ ਜਿਹੜੀ ਆਪਣੀ ਪੁਰਾਣੇ ਕੱਪੜਿਆਂ ਵਾਸਤੇ ਆ। ਆਪਣੇ ਘਰਾਂ ਦੇ ਵਿੱਚ ਬਹੁਤ ਜ਼ਿਆਦਾ ਪੁਰਾਣੇ ਕੱਪੜੇ ਦੇਖੋ, ਆਪਣੇ ਘਰ ਦੇ ਵਿੱਚ ਹੁੰਦੀ ਨੇ ਬਹੁਤ ਜ਼ਿਆਦਾ ਪੁਰਾਣੇ ਕੱਪੜੇ, ਤੇ ਇਹਨਾਂ ਤੋਂ ਬਹੁਤ ਵਧੀਆ ਚੀਜ਼ ਆਪਾਂ ਜਿਹੜੀ ਬਣਾ ਕੇ ਤਿਆਰ ਕਰਾਂਗੇ। ਤੇ ਵੀਡੀਓ ਸਾਰੀ ਦੇਖਿਆ ਕਰੋ, ਵੀਡੀਓ ਵਧੀਆ ਲੱਗਦੀ ਹੁੰਦੀ ਲਾਈਕ, ਸ਼ੇਅਰ, ਪਿਆਰਾ ਜਿਹਾ ਕਮੈਂਟ ਜ਼ਰੂਰ ਕਰਿਆ ਕਰੋ। ਜੇ ਭੈਣ ਭਾਈ ਆਪਾਂ ਨੂੰ ਪਿਆਰੇ ਪਿਆਰੇ ਕਮੈਂਟ ਕਰਦੇ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, thank you. ਤੇ ਇਹਨੇ ਆਪਣੇ ਪੁਰਾਣੇ ਕੱਪੜੇ ਤੇ ਇਹਨਾਂ ਤੋਂ ਬਹੁਤ ਵਧੀਆ ਆਪਾਂ ਬਹੁਤ ਵਧੀਆ ਚੀਜ਼ ਬਣਾ ਕੇ ਤੁਹਾਨੂੰ ਦਿਖਾਵਾਂਗੇ, ਤੇ ਵੀਡੀਓ ਸਾਰੀ ਦੇਖਣੀ। ਤੇ ਲਓ ਜੀ, ਤੇ ਆਪਾਂ ਕਰ ਲਈ ਇਹਦੀ ਮਿਣਤੀ। ਤੁਸੀਂ ਕੋਈ ਇਦਾਂ ਦਾ ਗੱਤਾ ਲੈ ਲੈਣਾ। ਪੰਜ ਇੰਚ ਇਹ ਆਪਾਂ ਨੇ ਪੰਜ ਇੰਚ ਪੰਜ ਆਪਾਂ ਇਹ ਚੌੜਾ ਕੱਟਾਂਗੇ, ਪੰਜ ਇੰਚ ਪੰਜ ਆਪਾਂ ਇਹ ਲੰਮਾ ਕੱਟਾਂਗੇ। ਇਹਦੀ ਆਪਾਂ ਕਰਾਂਗੇ ਕਟਿੰਗ। ਲਓ ਜੀ, ਤਾਂ ਆਪਾਂ ਇਹਨੂੰ ਮਿਣ ਕੇ ਕੱਟਦੇ ਹਾਂ ਹੁਣ। ਲਓ ਜੀ, ਤੇ ਆਪਾਂ ਇਹ ਕੱਟਦੇ ਹਾਂ। ਜੋ ਆਪਾਂ ਨੇ ਇਹ ਗੱਤਾ ਲੈਤਾ, ਆਪਾਂ ਇਹਦੀ ਮੇਚ ਤੇ ਕੱਟਾਂਗੇ। ਤੁਸੀਂ ਕਿੰਨਾ ਵੀ ਲੈ ਸਕਦੇ ਹੋ। ਆਪਾਂ ਪੀਸ ਤੇ ਪੀਸ ਧਰ ਕੇ ਸਾਰੇ ਕੱਟ ਲਾਂਗੇ। ਲਓ ਜੀ, ਤੇ ਆਪਾਂ ਇੱਕ ਪੀਸ ਹੋਰ ਕੱਟਦੇ ਹਾਂ। ਇਸ ਤਰ੍ਹਾਂ ਤੁਸੀਂ ਕੱਪੜੇ ਤੇ ਕੱਪੜਾ ਰੱਖ ਕੇ ਜਿਹੜੇ ਪੀਸ ਹੈ ਪੁਰਾਣੇ ਕੱਪੜੇ ਤੋਂ ਆਪਣਾ ਬਹੁਤ ਵਧੀਆ ਚੀਜ਼ਾਂ ਬਣਾ ਕੇ ਆਪਾਂ ਤਿਆਰ ਕਰ ਸਕਦੇ ਹਾਂ। ਕੱਪੜੇ ਤੇ ਕੱਪੜਾ ਰੱਖ ਕੇ ਦੇਖੋ, ਆਪਾਂ ਸਾਰੇ ਪੀਸ ਆ ਜਿਹੜੇ ਕੱਟ ਲਾਂਗੇ। ਲਓ ਜੀ, ਆਪਾਂ ਇਹਨੇ ਸਾਰੇ ਪੀਸ ਆ ਜਿਹੜੇ ਕੱਟ ਲਏ। ਹਾਂਜੀ, ਤੇ ਹੁਣ ਆਪਾਂ ਇਹਦੇ ਕੱਟਦੇ ਹਾਂ, ਨਾਲੇ ਕਲਰ ਜੋੜਾਂਗੇ ਆਪਾਂ। ਲਓ ਜੀ, ਤੇ ਪੁਰਾਣੇ ਕੱਪੜਿਆਂ ਤੋਂ ਬਹੁਤ ਵਧੀਆ ਆਪਾਂ ਜਿਹੜਾ ਕੁਛ ਵੀ ਬਣਾ ਸਕਦੇ ਹਾਂ, ਕੰਮ ਆਉਣ ਵਾਲੀ ਚੀਜ਼। ਲਓ ਜੀ, ਤੇ ਇੱਥੇ ਆਪਾਂ ਲਾਵਾਂਗੇ ਅੱਧਾ ਇੰਚ ਛੱਡ ਕੇ ਨਿਸ਼ਾਨੀ, ਤਕੋਨੇ ਤੋਂ ਆਪਾਂ ਅੱਧਾ ਇੰਚ ਜਿਹੜਾ ਛੱਡਾਂਗੇ। ਆਪਾਂ ਅੱਧਾ ਇੰਚ ਛੱਡ ਕੇ ਨਿਸ਼ਾਨੀ ਜਿਹੜੀ ਲਾਵਾਂਗੇ, ਅੱਧਾ ਇੰਚ ਹੀ ਆਪਾਂ ਇੱਧਰੋਂ ਛੱਡਾਂਗੇ। ਇਸ ਤਰ੍ਹਾਂ ਆਪਾਂ ਇਹਨਾਂ ਦੀ ਨਿਸ਼ਾਨੀਆਂ ਜਿਹੜੀਆਂ ਲਾ ਲਾਂਗੇ। ਲਓ ਜੀ, ਤਾਂ ਆਪਾਂ ਇਸ ਤਰ੍ਹਾਂ ਇੱਥੇ ਸਿਉਣ ਲਗਾ ਲਈਏ। ਜੋ ਆਪਾਂ ਅੱਧਾ ਅੱਧਾ ਇੰਚ ਇਹਨਾਂ ਨੂੰ ਛੱਡਿਆ ਗਾ, ਇਸ ਤਰ੍ਹਾਂ ਸਿਉਣ ਆ ਜਿਹੜੀ ਆਪਾਂ ਲਾਵਾਂਗੇ ਇਸ ਤਰ੍ਹਾਂ, ਤੇ ਆਪਾਂ ਸਿਉਣ ਲਾ ਲਈਏ ਤੇ ਫਿਰ ਦਿਖਾਉਂਦੇ ਆ। ਲਓ ਜੀ, ਤੇ ਇਹਨਾਂ ਨੂੰ ਆਪਾਂ ਅਲੱਗ-ਅਲੱਗ ਕੱਟਾਂਗੇ, ਅਲੱਗ-ਅਲੱਗ ਕਰ ਲਾਂਗੇ ਇਹਨਾਂ ਨੂੰ ਇਸ ਤਰ੍ਹਾਂ ਵਿਚਾਲਿਓਂ। ਸਾਰੇ ਪੀਸ ਆਪਾਂ ਇਹ ਅਲੱਗ-ਅਲੱਗ ਕਰ ਲੈਂਦੇ ਆ। ਲਓ ਜੀ, ਤਾਂ ਆਪਾਂ ਇਹ ਪੀਸ ਆ ਜਿਹੜੇ ਸਾਰੇ ਅਲੱਗ-ਅਲੱਗ ਕਰ ਲਏ। ਹੁਣ ਆਪਾਂ ਇਸ ਤਰ੍ਹਾਂ ਇਹਨਾਂ ਨੂੰ ਜੋੜਾਂਗੇ। ਇਹਨਾਂ ਨੂੰ ਹੁਣ ਜੋੜਦੇ ਹਾਂ, ਇਸ ਤਰ੍ਹਾਂ ਧਰ ਕੇ ਜੋੜਾਂਗੇ। ਹੁਣ ਆਪਾਂ ਇਹਨਾਂ ਨੂੰ ਅਟੈਚ ਕਰ ਲਾਂਗੇ ਸਾਰਿਆਂ ਨੂੰ ਇਸ ਤਰ੍ਹਾਂ। ਇਸ ਤਰ੍ਹਾਂ ਆਪਾਂ ਅਟੈਚ ਕਰ ਦੇਣੇ, ਸਿਉਣ ਲਾਉਣੇ ਆ ਇਸ ਤਰੀਕੇ ਨਾਲ। ਇਸ ਤਰ੍ਹਾਂ ਆਪਾਂ ਸਿਉਣਾ ਜਿਹੜੀ ਲਾ ਲਾਂਗੇ। ਤੇ ਲਓ ਜੀ, ਤੇ ਪੀਸ ਆ ਜਿਹੜੇ ਆਪਾਂ ਨੇ ਜੋੜ ਲਏ ਇਸ ਤਰ੍ਹਾਂ, ਤੇ ਆਪਾਂ ਇਹਦੇ ਨੀਚੇ ਲਾਵਾਂਗੇ ਕੱਪੜਾ। ਇਸ ਤਰ੍ਹਾਂ ਆਪਾਂ ਇਹਦੇ ਨੀਚੇ ਧਰ ਕੇ ਇਹਦੇ ਨਾਲ ਦੀ ਆਪਾਂ ਨੇ ਕੱਪੜਾ ਲੈ ਲਿਆ। ਆਪਾਂ ਹੁਣ ਆਪਾਂ ਇਹਦੇ ਸਿਉਣ ਲਾਉਣੇ ਆ ਸਾਰੇ। ਲਓ ਜੀ, ਤੇ ਆਪਾਂ ਇਹ ਨੀਚੇ ਕੱਪੜਾ ਇਹਦੇ ਵੀ ਲਾਉਣੇ ਆ ਤੇ ਇਹਦੇ ਵੀ ਲਾਉਣੇ ਆ, ਦੋਨਾਂ ਦੇ ਨੀਚੇ ਕੱਪੜਾ ਆਪਾਂ ਇਸ ਤਰ੍ਹਾਂ ਸਿਉਣਾ ਜਿਹੜੀ ਲਾ ਕੇ ਲਿਆਵਾਂਗੇ। ਇਹਦਾ ਆਪਾਂ ਵੱਧ ਲੈਤਾ, ਇਹਦਾ ਆਪਾਂ ਵਿੱਚ ਨੂੰ ਮੂੰਹ ਮੂੰਹ ਮੋੜਾਂਗੇ ਇਸ ਤਰ੍ਹਾਂ, ਇਸ ਤਰ੍ਹਾਂ।
ਇਹਦਾ ਆਪਾਂ ਵਿੱਚ ਨੂੰ ਕੁਸ਼ਨ ਦਾ ਜਿਹੜਾ ਇਸ ਤਰ੍ਹਾਂ ਹੈ ਮੋੜ ਦਾਂਗੇ ਤੇ ਇਹਦੇ ਨਾਲ ਇਹਨੂੰ ਆਪਾਂ ਇਦਾਂ ਅਟੈਚ ਕਰ ਦਾਂਗੇ। ਇਸ ਤਰੀਕੇ ਨਾਲ ਆਪਾਂ ਇਹ 'ਤੇ ਹੁਣ ਸਿਉਣਾ ਜਿਹੜੀ ਲਾ ਕੇ ਲਿਆਵਾਂਗੇ, ਇਸ ਤਰ੍ਹਾਂ ਇਸ ਤਰ੍ਹਾਂ ਲਾ ਕੇ ਲਿਆਉਣਾ ਹੁਣ ਆਪਾਂ ਸਿਉਣ ਇਸ ਤਰ੍ਹਾਂ। ਇਹ ਸਾਰੇ ਆਪਾਂ ਸਿਉਣ ਲਾ ਲਈਏ ਤੇ ਫਿਰ ਆਪਾਂ ਫਿਰ ਦਿਖਾਉਂਦੇ ਹਾਂ। ਲਓ ਜੀ, ਆਪਣਾ ਕਿੰਨਾ ਵਧੀਆ ਜਿਹੜਾ ਕੁਸ਼ਨ ਬਣ ਕੇ ਤਿਆਰ ਹੈ। ਦੇਖੋ, ਇਹ ਆਪਾਂ ਨੂੰ ਐਡਾ ਕੀ ਚਾਹੀਦਾ ਸੀਗਾ ਤੇ ਤੁਸੀਂ ਵੱਡਾ ਛੋਟਾ ਜਿਹੜਾ ਆਪਣੇ ਹਿਸਾਬ ਨਾਲ ਬਣਾ ਸਕਦੇ ਹੋ। ਤੇ ਆਪਾਂ ਲਓ ਜੀ, ਜੋ ਆਪਾਂ ਕੁਸ਼ਨ ਬਣਾਇਆ, ਇਹ ਆਪਣੀਆਂ ਕਾਤਰਾਂ ਨੇ ਬਚੀਆਂ ਹੋਈਆਂ ਪੁਰਾਣੇ ਕੱਪੜਿਆਂ ਦੀਆਂ, ਇਹ ਆਪਾਂ ਵਿੱਚ ਪਾ ਦਾਂਗੇ ਇਹਦੇ। ਆਪਣਾ ਬਹੁਤ ਵਧੀਆ ਜਿਹੜਾ ਇੱਕ ਕੁਸ਼ਨ ਬਣ ਕੇ ਤਿਆਰ ਹੋ ਜਾਊਗਾ। ਆਪਾਂ ਸਾਰੀਆਂ ਕਾਤਰਾਂ ਸੀ ਜਿਹੜੀਆਂ ਇਹਦੇ ਵਿੱਚ ਪਾਤੀਆਂ। ਲਓ ਜੀ, ਆਪਾਂ ਪੁਰਾਣੀਆਂ ਕਾਤਰਾਂ ਨੇ ਜਿਹੜੀਆਂ ਇਹਦੇ ਵਿੱਚ ਪਾਤੀਆਂ। ਦੇਖੋ ਆਪਣਾ ਕਿੰਨਾ ਵਧੀਆ ਜਿਹੜਾ ਕੁਸ਼ਨ ਬਣ ਕੇ ਤਿਆਰ ਹੋਇਆ। ਸਿਰਫ ਆਪਣੇ ਪੁਰਾਣੇ ਕੱਪੜੇ ਸੀਗੇ, ਪੁਰਾਣੇ ਕੱਪੜਿਆਂ ਤੋਂ ਇਸ ਤਰ੍ਹਾਂ ਤੁਸੀਂ ਕੰਮ ਲੈ ਸਕਦੇ ਹੋ ਤਾਂ ਬਹੁਤ ਵਧੀਆ ਆਪਣਾ ਕੁਸ਼ਨ ਜਿਹੜਾ ਬਣ ਕੇ ਤਿਆਰ ਹੋ ਗਿਆ ਫਰੀ ਦਾ। ਇਸ ਤਰੀਕੇ ਨਾਲ ਜਿਹੜਾ ਪੁਰਾਣੇ ਕੱਪੜਿਆਂ ਤੋਂ ਤੁਸੀਂ ਕੁਸ਼ਨ ਬਣਾਏ ਤੇ ਵਰਤੋਂ ਵਿੱਚ ਲਿਆਇਓ। ਤੇ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਪਿਆਰਾ ਜਿਹਾ ਕਮੈਂਟ ਜ਼ਰੂਰ ਕਰਿਆ ਕਰੋ। ਸਤਿ ਸ੍ਰੀ ਅਕਾਲ।